ਪਿਛਲੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਾਮਪੁਰ ਦੇ ਵਿੱਚ ਜਿਹੜਾ ਹੈਗਾ ਵੀ ਇੱਕ ਝਗੜੇ ਦੌਰਾਨ ਜਿਹੜਾ ਹੈਗਾ ਵੀ ਕੁਝ ਵਿਅਕਤੀਆਂ ਵੱਲੋਂ ਗਹਿਰੀਆਂ ਸੱਟਾਂ ਲਾ ਕੇ ਟਾਂਡਾ ਵਾਸੀ ਜੌਨ ਮਾਹਲਾ, ਅਠਾਰਾਂ ਸਾਲ ਜਿਹਦੀ ਉਮਰ ਸੀ, ਔਰ ਮਿਆਣੀ ਰੋਡ ਤੇ ਜਸਪਾਲ ਕੁਮਾਰ ਦਾ ਬੇਟਾ ਜਿਹੜਾ, ਉਹਨਾਂ ਦੀ ਡੈਥ ਹੋ ਗਈ ਸੀ। ਅੱਜ ਸੈਂਜਲ ਅੱਖਾਂ ਦੇ ਨਾਲ ਟਾਂਡਾ ਸ਼ਹਿਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਔਰ ਵੱਖ-ਵੱਖ ਆਗੂਆਂ ਨੇ, ਸ਼ਹਿਰ ਦੇ ਮੋਹਤਬਾਰਾਂ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਵੇਖੋ ਇਸ ਸੰਬੰਧੀ ਖਾਸ ਰਿਪੋਰਟ।